ਲੋਕਾਂ ਦੀਆਂ ਨਿੱਕੀਆਂ ਨਿੱਕੀਆਂ ਗੋਲ ਗੱਪੀਆਂ ਜੀਆਂ ਹੁੰਦੀਆਂ, ਇਹਨਾਂ ਦੇ ਗੋਲ ਗੱਪੇ ਦਾ ਸਾਈਜ਼ ਜਿਹੜਾ ਆ, ਜਿੱਥੇ ਮਰਜ਼ੀ ਤੁਸੀਂ ਟੈਸਟ ਕਰ ਲਓ।
ਘੱਟੋ ਘੱਟ ਪੰਦਰਾਂ ਸਾਲ ਹੋ ਗਏ ਜੀ ਇਹਨਾਂ ਕੋਲ ਗੋਲਗੱਪੇ। ਇਹਨਾਂ ਦੀ ਕਾਂਜੀ ਬਹੁਤ ਵਧੀਆ ਜੀ।
ਇਹਨਾਂ ਦੇ ਗੋਲ ਗੱਪੇ ਸਾਰਾ ਸ਼ਹਿਰ ਛੱਡ ਕੇ ਤੇ ਮੈਂ ਇੱਥੇ ਆਣ ਕੇ ਖਾ।
ਹਾਂਜੀ ਹਾਂਜੀ, ਚਾਰ ਵੀ ਦਿੰਦੇ, ਪੰਜ ਵੀ ਦੇ ਦਿੰਦੇ।
ਦਸਾਂ ਦੇ ਚਾਰ ਵੀ ਦੇਈ ਜਾਂਦੇ ਆ। ਇਹਨੇ ਦਸਾਂ ਦੇ ਚਾਰ ਮਿਲਦੇ ਵੀ ਨਹੀਂ ਕਿਤੇ।
ਖਾ ਨਾ ਜੀ ਨਾ, ਕਿਤੇ ਨਹੀਂ ਮਿਲਦੇ।
ਦਸ ਦੇ ਚਾਰ ਵਾਹਿਗੁਰੂ, ਜੇ ਕੋਈ ਪੈਕ ਕਰਾਉਂਦਾ ਸੌ ਪੰਜਾਹ ਦੇ ਫਿਰ ਪੰਜ ਵੀ ਦੇ ਦਈਦੇ। ਇਹ ਸਾਡਾ ਪਰਿਵਾਰ ਇਹਦੇ ਇਕੱਠੇ ਤੇ ਉਸ ਕਰਕੇ ਜਾਪਦਾ ਨਹੀਂ ਉਤਨਾ। ਜੇ ਦਿਹਾੜੀ ਦਾ ਹਿਸਾਬ ਲਾਈਏ ਤਾਂ ਫੇਰ ਤੇ ਕੁਛ ਵੀ ਨਹੀਂ ਪਾਈ। ਇਹਦੇ ਸਮਾਨ ਪਾਈਦਾ ਵਾ ਕਾਲਾ ਲੂਣ, ਹੋਰ ਅੰਬਚੂਰਾ, ਕਾਲੀ ਮਿਰਚੀ, ਨਾਰਦਾਨਾ ਪਾ, ਗਰਮ ਮਸਾਲਾ, ਚਟਣੀ ਇਮਲੀ ਹੁੰਦੀ ਆ। ਇਮਲੀ ਤੋਂ ਬਗੈਰ ਸਾਰੀਆਂ ਥੱਲੇ ਝੂਠੀਆਂ ਗੱਲਾਂ। ਬਾਕੀ ਇਹਦਾ ਮਸਾਲਾ ਵੀ ਘਰ ਲਿਆ ਕੇ ਤੇ ਉਹ ਪੀਣਾ, ਉਹ ਵੀ ਨਹੀਂ ਵਿੱਚ ਪਾਉਣਾ। ਕੀ ਪਤਾ ਉੱਥੇ ਉਹਨੇ ਕਈ ਪੀ ਦੇਣਾ। ਤੇ ਸਤਾਰਾਂ ਅਠਾਰਾਂ ਸਾਲ ਤਾਂ ਇੱਥੇ ਹੋ ਗਏ ਤੇ ਪਹਿਲਾਂ ਵੀ ਵਿੱਚ ਉਧਰ। ਮੈਂ ਚਾਰ ਕੁ ਵਜੇ ਆਉਣਾ ਤੇ ਅੱਠ ਸਾਢੇ ਅੱਠ ਵਜੇ ਵਿਹਲਾ। ਮਹਾਰਾਜ ਦੀ ਕਿਰਪਾ ਹੋ ਜਾਂਦੀ, ਗੁਰੂ ਰਾਮਦਾਸ ਦੀਆਂ ਮਿਹਰਾਂ ਹੋ ਜਾਂਦੀਆਂ। ਇਹ Gumtala Byepass ਵੱਜਦਾ ਇੱਥੇ।
ਬਾਪੂ ਜੀ ਇੱਕ ਤਾਂ ਸਤਿਕਾਰ ਬਹੁਤ ਦਿੰਦੇ ਆ, ਪਿਆਰ ਬਹੁਤ ਕਰਦੇ। ਇੱਕ ਤੇ ਇਹਨਾਂ ਕੋਈ ਇੱਕ ਵਾਰ ਖਾ ਕੇ ਵੇਖੋ, ਫੇਰ ਆਪਣੇ ਆਪ ਆਊਗੇ, ਪਰਿਵਾਰ ਸਮੇਤ ਆਊਗੇ।
ਉਹ ਜਿਹਦੇ ਕੋਲ ਨਾ ਪੈਸੇ ਹੋਣ ਉਹ ਆਪਣੀ ਕਿਸਮਤ ਖਾ ਸਕਦਾ। ਮੈਂ ਉਹਨੂੰ ਕੀ, ਮੈਂ ਨਹੀਂ ਖਵਾ ਸਕਦਾ ਕੁਛ। ਉਹ ਖਵਾਉਣ ਵਾਲਾ ਉੱਤਰ ਉੱਪਰ ਵਾਲਾ ਵਾ, ਉਹਦੇ ਕੋਲ ਹੋਊ ਤਾਂ ਆਪੇ ਦੇ ਜੂਗਾ ਤੇ ਤਾਂ ਵੀ ਕੋਈ ਨਾ ਦੇ ਜੂ ਤਾਂ ਵੀ ਕੋਈ ਨਹੀਂ।